ਰੇਲਵੇ ਮਿਨਿਸਟਰੀ ਵੱਲੋਂ, ਅਫਸਰ ਸਾਹਿਬਾਨਾਂ ਵੱਲੋਂ ਤੇ ਮੈਂ ਸਾਰਿਆਂ ਵੱਲੋਂ, ਲੀਡਰਸ਼ਿਪ ਵੱਲੋਂ ਤੁਹਾਡਾ ਧੰਨਵਾਦ ਕਰਦਾ। ਜਿਹੜੀ ਤਕਰੀਬਨ ਜਿਹੜਾ ਇਹ ਆਪਣੇ ਕੈਂਟ ਦਾ ਰੇਲਵੇ ਸਟੇਸ਼ਨ ਆ, ਇਹ ਤਕਰੀਬਨ 110 ਕਰੋੜ ਰੁਪਏ ਦਾ, ਇਹ ਸ਼ੁਰੂ 98 ਕਰੋੜ 'ਚ ਹੋਇਆ ਸੀ, ਕਿਉਂਕਿ ਬੜੀਆਂ ਚੀਜ਼ਾਂ ਕਈ ਵਾਰ ਵੱਧਦੀਆਂ ਜਾਂਦੀਆਂ ਹੈ, ਲੋੜ ਨੈਸੈਸਿਟੀ ਪਤਾ ਲੱਗਦੀ ਹੈ। ਤੇ ਇਹਨੂੰ ਜੇ ਮੈਂ ਇਹਦੇ ਪੂਰੇ ਹੋਣ ਦੀ ਗੱਲ ਕਰਾਂ, ਕਿਉਂਕਿ ਥੋੜਾ ਡਿਲੇ ਹੋਇਆ, ਉਹਦੇ ਕਾਰਨ ਕੀ ਆ? ਕਿਉਂਕਿ ਪੂਰੇ ਇਨਫਰਾਸਟ੍ਰਕਚਰ ਸੀ ਸਾਰਾ ਬਣਿਆ ਹੋਇਆ। ਜਿਹੜੀ ਪਹਿਲੀ ਬਿਲਡਿੰਗ ਉਹਨੂੰ ਡਿਸਮੈਂਟਲ ਕਰਨਾ ਤੇ ਜਿਹੜੇ ਆਫਿਸ ਨੇ ਉਹਨਾਂ ਲਈ ਅਲੱਗ ਪਹਿਲਾਂ ਪ੍ਰਬੰਧ ਕਰਨਾ, ਉਹਦੇ ਵਿੱਚ ਟਾਈਮ ਲੱਗਿਆ। ਹੁਣ ਤਕਰੀਬਨ ਕੰਮ 85% ਕੰਮ ਆ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਤੇ ਅਗਲੇ ਪਹਿਲੇ ਕੁਆਟਰ 'ਚ, ਅਗਲੇ ਸਾਲ ਦੇ ਪਹਿਲੇ ਕੁਆਟਰ 'ਚ ਇਹ ਲੋਕਾਂ ਦੇ ਲਈ, 2025 ਦੇ ਪਹਿਲੇ ਕੁਆਟਰ 'ਚ ਅਸੀਂ ਇਹ ਲੋਕਾਂ ਲਈ ਇਹਦਾ ਅਰਪਣ ਕਰਾਂਗੇ, ਲੋਕ ਅਰਪਣ ਕਰਾਂਗੇ। ਤੇ ਮੈਂ ਇਹ ਜ਼ਰੂਰ ਦੱਸੂਗਾ ਵੀ ਪੂਰੇ ਕਰੰਟਲੀ ਇਸ ਵੇਲੇ 7400 ਜਿਹੜਾ ਪੈਸੇਂਜਰ ਆ ਰੋਜ਼ ਦਾ ਇਸ ਕੈਂਟ ਦੇ ਰੇਲਵੇ ਸਟੇਸ਼ਨ ਤੋਂ ਜਾਂਦਾ। ਇਹ ਮੈਂ ਜ਼ਰੂਰ ਪਹਿਲਾਂ ਦੱਸ ਦਵਾਂ, ਇਸ ਨੂੰ ਤਾਂ ਪਹਿਲਾਂ ਸ਼ੁਰੂ ਕੀਤਾ ਵੀ ਥੋੜਾ ਜਿਹੜਾ ਸਿਟੀ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਇਹ ਤੋਂ ਵੀ ਵੱਡਾ ਹੋਏਗਾ, ਉਹ ਮਤਲਬ ਇਹਦੇ ਨਾਲੋਂ ਵੀ ਉਹਦਾ ਜੇ 100 ਕਰੋੜ ਦਾ ਉਹਦੀ ਰਕਮ ਇਹ ਤੋਂ ਦੁੱਗਣੀ ਹੋਏਗੀ। ਪਰ ਉਹ ਕਾਰਨ ਇਹ ਸੀ ਵੀ ਪਹਿਲਾਂ ਉਹਦਾ ਭਾਰ ਆ ਜਿਹੜਾ ਉਹ ਇੱਥੇ ਵੰਡਿਆ ਜਾਵੇ ਤੇ ਇੱਥੋਂ ਬਾਅਦ ਜਦੋਂ ਇਹ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਜਲੰਧਰ ਸਿਟੀ ਦਾ ਜਿਹੜਾ ਹੈ ਉਹ ਬਣਨਾ ਸ਼ੁਰੂ ਹੋ ਜਾਏ। ਤੇ ਇੱਕ ਗੱਲ ਇਹਦੇ ਵਿੱਚ ਤਕਰੀਬਨ ਅਸੀਂ ਜੇ ਰੈਵਨਿਊ ਐਵਰੇਜ ਦੇ ਹਿਸਾਬ ਨਾਲ ਅਸੀਂ ਰੈਵਨਿਊ, ਕਿਉਂਕਿ ਪੈਸਾ ਵੀ ਇੱਕ ਕਮਾ ਕੇ ਦਿੰਦਾ ਹੈ ਰੇਲਵੇ, ਇੱਥੋਂ ਰੇਲਵੇ ਕਮਾਉਂਦੀ ਹੈ, 16,30,000 ਰੁਪਈਆ ਤਕਰੀਬਨ ਆ ਜਿਹੜਾ ਪਰ ਡੇ ਐਵਰੇਜ ਆ ਜਿਹੜੀ ਉਹ ਇੱਥੋਂ ਕਮਾਈ ਆ। ਤਕਰੀਬਨ ਇਸੇ ਤਰੀਕੇ ਨਾਲ 51 ਕੁ ਲੱਖ ਰੁਪਈਆ ਜਿਹੜਾ ਪਾਰਸਲ, ਜਿਹੜੀਆਂ ਮਾਲ ਭਾੜਾ ਜਿਹੜਾ ਆਪਾਂ ਭੇਜਦੇ ਹਾਂ ਪਾਰਸਲ, ਉਹਦੇ ਰਾਹੀਂ ਆ। ਤੇ ਮੈਂ ਇਹ ਵੀ ਦੱਸ ਸਕਦਾ ਵੀ ਉਰੇ ਫੈਸਿਲਿਟੀਜ਼ ਨੇ, ਤੁਸੀਂ ਦੇਖਿਆ ਵੀ ਪੰਜਾਬ ਦੇ ਪਹਿਲਾਂ ਤਾਂ ਸੱਭਿਆਚਾਰ ਦੇਖੋ ਕਿਵੇਂ ਭਗਤ ਸਿੰਘ ਜੀ ਦੀਆਂ ਸਾਡੇ ਤਸਵੀਰਾਂ ਨੇ ਵੀ ਸਾਡੀ ਜਨਰੇਸ਼ਨ ਨੂੰ ਪਤਾ ਲੱਗੇ, ਉਹ ਵੀ ਨਾਲ ਵਿਰਸਾ ਸਾਡਾ, ਚਾਹੇ ਸਾਡੇ ਨਾਲ ਪਿੱਛੇ ਕਿਸਾਨ ਨੇ, ਚਾਹੇ ਸਾਡਾ ਹੋਰ ਜੋ ਵੀ ਸਾਡੇ ਗਿੱਧਾ, ਭੰਗੜਾ, ਹਰ ਚੀਜ਼ ਹੈ ਜਿਹੜੀ ਵਿਰਸਾ ਹੈ ਉਹ ਦਿਖਾਇਆ ਗਿਆ ਵੀ ਇਹ ਇੱਕ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਇਹ ਇੱਕ ਵਾਰ ਰੇਲਵੇ ਸਟੇਸ਼ਨ ਹੁਣ ਜਿਹੜੇ ਬਣ ਗਏ ਆ, ਇਹ ਆਉਣ ਵਾਲੇ 50-50 ਸਾਲ ਤਾਂ ਇਹ ਰਹਿਣੇ ਰਹਿਣੇ, ਤੇ ਇਹਦੇ ਲਈ ਪੈਸੇਂਜਰਸ ਦੀ ਫੈਸਿਲਿਟੀ ਲਈ ਇਸ ਤਰੀਕੇ ਦੇ ਤੁਸੀਂ ਉੱਧਰ ਦੇਖੋਗੇ, ਜਿਹੜੀ ਇਹਦੇ ਉੱਤੇ ਲੇਅਰ ਪਏਗੀ, ਜਿੱਥੇ ਵੀ ਆ ਟਰੈਕ ਨੇ, ਟਰੈਕ ਦੇ ਉੱਤੇ ਜਿਹੜਾ ਬਣ ਰਿਹਾ ਕੰਪੋਵਰ, ਇਹਦੇ ਉੱਤੇ ਪਹਿਲਾਂ ਤਾਂ ਜਿਹੜੀ ਸ਼ੀਟ ਆ ਅਸੀਂ ਪਾ ਰਹੇ ਹਾਂ, ਜੇ 40 ਡਿਗਰੀ ਟੈਂਪਰੇਚਰ ਆ ਤਾਂ 10 ਡਿਗਰੀ ਟੈਂਪਰੇਚਰ ਦਾ ਥੱਲੇ ਫਰਕ ਪਊਗਾ, ਥੱਲੇ 30 ਰਹਿ ਜਾਊ, ਇੰਨਾ ਉਹ ਹੀਟ ਨੂੰ ਜਿਹੜਾ ਅਬਜ਼ੌਰਬ ਕਰੇਗਾ। ਤੇ ਉੱਤੇ ਤੁਸੀਂ ਦੇਖੋਗੇ, ਪਹਿਲਾਂ ਇੱਕ ਪਾਸੇ ਹੀ ਸੀ ਇਹਦਾ ਆਉਣ ਜਾਣ ਦਾ, ਹੁਣ ਕਿਉਂਕਿ ਰਾਮਾ ਮੰਡੀ ਪਰਲੇ ਪਾਸੇ ਆ, ਦੋਨਾਂ ਪਾਸੇ ਸਟੇਸ਼ਨ ਦੀ ਬਿਲਡਿੰਗ ਹੋਏਗੀ, ਇੱਧਰਲੇ ਪਾਸੇ ਵੀ ਤੇ ਉਹ ਪਰਲੇ ਪਾਸੇ ਵੀ, ਤੇ ਆਪਸ ਜਿਹੜੇ ਆ ਉਹਨੂੰ ਜੋੜਨ ਲਈ ਪਹਿਲਾਂ ਇੱਕ ਕੁੱਲ 3 ਮੀਟਰ ਦੀ ਜਗ੍ਹਾ ਤਕਰੀਬਨ ਸੀ, ਹੁਣ ਅਸੀਂ ਉਹਨਾਂ ਨੂੰ 9 ਮੀਟਰ ਤੋਂ ਉੱਤੇ ਜਿਹੜੀ ਆ ਉਹ ਜਗ੍ਹਾ ਦੇ ਰਹੇ ਹਾਂ, ਆਉਣ ਜਾਣ ਹੋ ਸਕੇ। ਤੇ ਉੱਤੇ ਜਿਹੜਾ ਕੰਕੋਰ ਹੋਏਗਾ ਉਹਦੇ ਵਿੱਚ ਬੈਠਣ ਨੂੰ, ਜਿਵੇਂ ਇੱਕ ਮੈਂ ਸਮਝਦਾ ਹਾਕੀ ਦਾ ਜਿਹੜਾ ਪੂਰਾ ਫੀਲਡ ਆ, ਉਹ ਤੋਂ ਵੀ ਵੱਡੀ ਜਗ੍ਹਾ ਹੈ, ਜਿੱਥੇ ਸ਼ਹਿਰੀ ਜਿਹੜਾ ਪੈਸੇਂਜਰ ਤਾਂ ਆ ਹੀ ਸਕੇਗਾ, ਪਰ ਜਿਹੜੇ ਸ਼ਹਿਰੀ ਨੇ ਉਹ ਵੀ ਜਿਵੇਂ ਵੱਡੇ ਮਾਲ 'ਚ ਜਾਂਦੇ ਆ, ਇੱਥੇ ਆ ਕੇ ਆਪਣੇ ਸ਼ਾਪਿੰਗ ਲਈ ਦੁਕਾਨਾਂ, ਖਾਣ ਪੀਣ ਲਈ ਦੁਕਾਨਾਂ ਹੋਣਗੀਆਂ, ਹੋਰ ਮਠਿਆਈ ਦੀਆਂ ਜੋ ਵੀ ਜਿਵੇਂ ਮਾਲ 'ਚ ਹੁੰਦੀਆਂ ਉਹ ਉਰੇ ਸਹੂਲਤ ਹੋਏਗੀ। ਤੇ ਏਸੀ ਬੈਠਣ ਲਈ ਸੈਂਟਰਲੀ ਏਸੀ ਜਿਹੜੇ ਉੱਤੇ ਲੱਗੇ ਨੇ ਵੱਡੇ, ਉਹ ਇੱਥੇ ਪ੍ਰਬੰਧ, ਡੋਰਮੈਟਰੀਜ਼ ਹੋਣਗੀਆਂ। ਹੋਰ ਅਸੀਂ ਕਿਉਂਕਿ ਪੈਸੇਂਜਰ ਜਿਹੜਾ, ਮੈਂ ਲੰਬਾ ਨਾ ਜਾਵਾਂ, ਕਿਉਂਕਿ ਕਈ ਵਾਰ ਕਿਤੋਂ ਜੇ ਰਾਤ ਰਹੇ ਤੇ 12 ਵਜੇ ਚੈੱਕ ਆਊਟ ਹੋ ਜਾਂਦਾ ਹੋਟਲ ਜੇ ਕੋਈ ਵੀ ਲਿਆ, ਉਸ ਤੋਂ ਬਾਅਦ ਟ੍ਰੇਨ ਹੈਗੀ ਦੁਪਹਿਰ ਦੀ ਜਾਂ ਸ਼ਾਮ ਦੀ, ਤੇ ਉਸੇ ਆਪਣੇ ਆਨਲਾਈਨ ਉਸੇ ਫੋਨ ਤੇ ਉਹ ਜਿਵੇਂ IRTC ਦਾ ਹੈ ਕਿ ਉਹ ਕਿੱਥੇ ਬੈਠੇ ਹੋਏ, ਜੇ ਉਹ ਬਾਹਰ ਬੈਠਣਾ ਚਾਹੁੰਦਾ ਠੀਕ ਆ, ਉਹ ਵੀ ਏਸੀ ਨੇ, ਪਰ ਜੇ ਉਹ ਰੂਮ ਡੋਰਮੈਟਰੀ ਜੇ ਉਹ 2 ਘੰਟੇ ਲਈ ਲੈਣਾ ਚਾਹੁੰਦਾ ਮਿਨੀਮਮ 100-200 ਰੁਪਏ ਦੀ, 4 ਘੰਟੇ ਲਈ ਲੈਣਾ ਚਾਹੁੰਦਾ 300-400 ਰੁਪਏ ਦੀ, ਉਹ ਅਸੀਂ 15 ਕਮਰੇ ਵੀ ਬਣਾ ਰਹੇ ਹਾਂ ਉਹਨਾਂ ਦੇ ਲਈ ਵੀ ਕੋਈ ਬੱਚਿਆਂ ਨਾਲ ਆ, ਕੋਈ ਬਜ਼ੁਰਗਾਂ ਨਾਲ ਆ, ਉਹਨੂੰ ਕੋਈ ਤਕਲੀਫ ਨਾ ਹੋਵੇ। ਉਸ ਤੋਂ ਬਾਅਦ ਹਰ ਜਗ੍ਹਾ ਤਕਰੀਬਨ 10 ਨੇ ਜਿਹੜੀਆਂ ਲਿਫਟਸ, 10 ਲਿਫਟ ਜਿਹੜੀਆਂ ਉੱਤੇ, ਤੇ ਐਕਸੀਲੇਟਰ ਜਿਹੜੇ ਨੇ ਉਹ 9 ਨੇ। ਇੰਨਾ ਸ਼ਾਨਦਾਰ ਏਅਰਪੋਰਟ ਤੋਂ ਇਹ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਤੁਸੀਂ, ਉਦੋਂ ਘੱਟ ਨਹੀਂ ਇਹ ਜਿਹੜਾ ਰੇਲਵੇ ਸਟੇਸ਼ਨ ਜਿਵੇਂ ਤੁਸੀਂ ਦੇਖਿਆ ਤਿਆਰ ਹੋ ਰਿਹਾ, ਘੱਟ ਨਹੀਂ ਹੋਏਗਾ। ਤੇ ਇੱਕ ਗੱਲ ਮੈਂ ਹੋਰ ਦੱਸਦਾ, 200-200 ਗੱਡੀ ਖੜਨ ਦਾ 200-200 ਕਾਰ ਖੜੀ ਪਾਰਕਿੰਗ ਦੇ ਵਿੱਚ ਐਟ ਏ ਟਾਈਮ ਤੁਸੀਂ ਖੜੀ ਕਰ ਸਕਦੇ ਹੋ, ਦੋਨੋਂ ਪਾਸੇ ਵੱਡੀ ਪਾਰਕਿੰਗ। ਇੱਕ ਗੱਲ ਹੋਰ ਮੇਰੇ ਹੁਣੀ ਧਿਆਨ 'ਚ ਲਿਆਂਦੀ, ਮੈਂ ਧੰਨਵਾਦ ਕਰਦਾ ਏਡੀ ਸਾਹਿਬ ਵੀ ਇਹਦੇ ਉੱਤੇ ਜਿਹੜਾ ਇਹ ਇੰਨਾ ਵਧੀਆ ਕੰਮ ਆ, ਜਿਵੇਂ ਤਿੰਨ ਮੰਜ਼ਲਾਂ ਹੁੰਦੀਆਂ ਨਾ, ਜਿਹੜੀ ਇਹਦੀ ਹਾਈਟ ਆ ਉਹ ਤੁਸੀਂ ਦੇਖੋਗੇ ਜਿਹੜੇ ਤਿੰਨ ਫਲੋਰ ਨੇ, ਉਸ ਉਨੀ ਉਚਾਈ ਦਿੱਤੀ ਗਈ। ਤੇ ਇਹਦੇ 'ਚ ਜਿਹੜੇ ਇੰਜੀਨੀਅਰਸ ਕੰਮ ਕਰ ਰਹੇ ਆ, ਜਿਹੜੇ ਮਿਸਤਰੀ ਕੰਮ ਕਰ ਰਹੇ ਆ, ਜਿਹੜੇ ਮਜ਼ਦੂਰ ਕੰਮ ਕਰ ਰਹੇ ਆ, ਜਿਹੜੇ ਇਲੈਕਟ੍ਰੀਸ਼ੀਅਨ ਕੰਮ ਕਰ ਰਹੇ ਆ, ਪਲੰਬਰ ਕੰਮ ਕਰ ਰਹੇ ਆ, ਉਹਨਾਂ ਨੂੰ ਜਦੋਂ ਇਹ 100-100, 200-200 ਕਰੋੜ ਦੇ ਪ੍ਰੋਜੈਕਟਾਂ ਤੇ ਉਹ ਕੰਮ ਕਰਨਗੇ ਆਪਣੇ ਲੋਕਲ, ਤੇ ਉਹਨਾਂ ਦਾ ਤਜਰਬਾ, ਆਈਕਨ ਉਹਨਾਂ ਦਾ ਕਿੰਨਾ ਵਧ ਜਾਏ। ਜੇ ਕੱਲ੍ਹ ਨੂੰ ਉਹ ਕਿਤੇ ਨੌਕਰੀ ਲੈਣ ਜਾਣਗੇ ਵੀ ਅਸੀਂ ਜੀ ਜਲੰਧਰ ਦਾ ਰੇਲਵੇ ਸਟੇਸ਼ਨ ਆ ਜਿਹੜਾ ਉਹ ਅਸੀਂ ਬਣਾਇਆ, ਉਹਦੇ ਉੱਤੇ ਅਸੀਂ ਕੰਮ ਕੀਤਾ, ਤੇ ਕਿੰਨਾ ਉਹਨੂੰ ਅੱਗੇ ਕੰਪਨੀਆਂ ਨੂੰ ਹਾਇਰ ਕਰਨਗੀਆਂ, ਉਹਦਾ ਤਜਰਬੇ ਦਾ ਫਾਇਦਾ ਕਿੰਨਾ ਹੋਣਾ। ਕੰਪਨੀ ਤੋਂ ਇਲਾਵਾ ਜਿਹੜਾ ਉਰੇ ਸਿੱਖ ਕੇ ਐਡਾ ਕੰਮ ਜਾਊਗਾ, ਕੋਈ ਆਪਣੀ ਕਾਰਪੈਂਟਰੀ ਦੀ ਦੁਕਾਨ, ਕੋਈ ਆਪਣੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਖੋਲ੍ਹਣੀ ਚਾਹੁੰਦਾ ਹੈ, ਇਹ ਤਜਰਬਾ ਵੀ ਨਾਲ ਹੋਣਾ। ਸੈਂਕੜੇ ਬੰਦਿਆਂ ਨੂੰ ਉਰਿਓਂ ਸਿਖਲਾਈ ਮਿਲਣੀ ਹੈ, ਟ੍ਰੇਨਿੰਗ ਮਿਲਣੀ ਹੈ, ਜਿਹੜੀ ਇਹਦੇ ਨਾਲ ਜੋ ਪ੍ਰਧਾਨ ਮੰਤਰੀ ਜੀ ਚਾਹੁੰਦੇ ਆ ਵੀ ਸਾਰੀਆਂ ਚੀਜ਼ਾਂ ਨਾਲ ਨਾਲ ਹੋਣ। ਤੇ ਇਸ ਕਰਕੇ ਬੜੀ ਖੁਸ਼ੀ ਦੀ ਗੱਲ ਆ। ਤੇ ਹੋਰ ਵੀ ਸਾਡੇ ਮੂਹਰੇ ਜਲੰਧਰ ਦੀਆਂ ਡਿਮਾਂਡਸ ਨੇ, ਲੀਡਰਸ਼ਿਪ ਨੇ ਰੱਖੀਆਂ, ਕਿਤੇ ਫੁੱਟ ਓਵਰ ਬ੍ਰਿਜ ਚਾਹੀਦਾ, ਕਿਤੇ ਫਿਲੌਰ ਦੀ ਗੱਲ ਹੋਈ ਆ, ਕਿਤੇ ਹੋਰ ਜਲੰਧਰ ਦੇ ਸਾਰੇ ਏਰੀਆ ਦੀਆਂ ਗੱਲਾਂ ਹੋਈਆਂ ਏ, ਉਹ ਵੀ ਅਸੀਂ ਜਲਦੀ, ਕਿਉਂਕਿ ਅਸੀਂ ਅਗਲੀ 27 ਦੀ ਇਲੈਕਸ਼ਨ ਆ ਜਿਹੜੀ, ਉਹਦੇ ਵਿੱਚ ਕੰਮ ਤੋਂ ਬਗੈਰ ਨਹੀਂ ਜਾਣਾ। ਅਸੀਂ ਲੋਕਾਂ ਦੇ ਮੂਹਰੇ ਇਹ ਕੰਮ ਦਿਖਾ ਕੇ ਬੀਜੇਪੀ ਜਾਏਗੀ, ਉਹ ਬਗੈਰ ਕੰਮ ਦਿਖਾਏ ਨਹੀਂ ਜਾਏਗੀ। ਹਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਮਹਿਕਮਿਆਂ ਦੇ ਜਿਹੜੇ ਕੰਮ ਨੇ, ਉਹ ਅਸੀਂ ਤੁਹਾਨੂੰ ਚਿੰਨ੍ਹ ਕਰਕੇ ਦੱਸਾਂਗੇ ਵੀ ਆਹ ਚੀਜ਼ ਅਸੀਂ ਬਣਾਈ ਹੈ ਤੇ ਅੱਗੇ ਆਹ ਬਣਾਵਾਂਗੇ, ਤਾਂ ਬੀਜੇਪੀ ਨੂੰ ਬਣਾਓ, ਤਾਂ ਇਹ ਸਰਕਾਰ ਨੂੰ। ਜਿਵੇਂ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਜਿਹੜਾ ਵਿਕਸਿਤ ਭਾਰਤ, ਉਹ 'ਚ ਵਿਕਸਿਤ ਪੰਜਾਬ ਵੀ ਹੈ, ਵਿਕਸਿਤ ਜਲੰਧਰ ਵੀ ਹੈ। ਤੇ ਇਸ ਕਰਕੇ ਬੜੀਆਂ ਚੀਜ਼ਾਂ ਸ਼ੁਰੂ ਹੋ ਰਹੀਆਂ ਨੇ। ਮੀਡੀਆ ਦਾ ਬਹੁਤ ਧੰਨਵਾਦੀ ਹਾਂ। ਤੁਸੀਂ ਇੱਕ ਹੋਰ ਆਮ ਤੌਰ ਤੇ ਤੁਸੀਂ ਸੁਣ ਰਹੇ ਹੋ ਵੀ ਜਿਹੜਾ ਪੈਸੇਂਜਰ ਦੀ ਸੇਫਟੀ ਸਭ ਤੋਂ ਉੱਚੀ ਹੈ, ਸੇਫਟੀ ਤੋਂ ਵੱਧ ਤਾਂ ਕੁਛ ਨਹੀਂ ਗਾ। ਤੇ ਉਹਦੇ ਵਿੱਚ ਅਸੀਂ ਜਿਹੜਾ ਕਵਚ ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਲਿਖਦੇ ਹੋ ਕਵਚ ਬਾਰੇ, ਉਹ ਤਕਰੀਬਨ ਜਿਹੜਾ ਫਿਰੋਜ਼ਪੁਰ ਡਿਵੀਜ਼ਨ ਉਹ ਅਸੀਂ 1513 ਕਿਲੋਮੀਟਰ ਉਹਨੂੰ ਜਿਹੜਾ ਫਿਰੋਜ਼ਪੁਰ ਡਿਵੀਜ਼ਨ 'ਚ ਅਸੀਂ ਉਹਦੇ ਲਈ ਟੈਂਡਰ ਆ, ਜਿਹੜੇ ਪ੍ਰਪੋਜ਼ਲ ਆ, ਉਹ ਅਸੀਂ ਭੇਜਤਾ ਹੈ। ਤੇ ਇੱਕ ਹੋਰ ਜਿਹੜਾ provision of automatic block signalling between Ludhiana and Jalandhar section has been sanctioned ਤੇ 71 ਲੱਖ।
ਇਹ 0.25 ਕਰੋੜ ਦਾ। ਇਹਦਾ ਮਕਸਦ ਕੀ ਹੈ, ਮੈਂ ਤੁਹਾਨੂੰ ਸੌਖੇ ਸ਼ਬਦਾਂ 'ਚ ਸਮਝਾਦਾ। ਜਿਹੜੀ ਅੱਗੇ ਇਹ ਜਿੰਨੇ ਦੇ ਵਿੱਚ ਇੱਕ ਟ੍ਰੇਨ ਜਾ ਸਕਦੀ ਹੈ, ਇੱਕ ਟ੍ਰੇਨ ਲੰਘਦੀ, ਉਹਦੇ ਮਗਰ ਦੂਜੀ ਟ੍ਰੇਨ ਨਹੀਂ ਜਾ ਸਕਦੀ ਸੀ। ਤੇ ਇਹ ਜਿਹੜਾ ਹੁਣ 71.25 ਕਰੋੜ ਦਾ ਜਿਹੜਾ ਇਹ ਸੈਕਸ਼ਨ ਦੇ ਵਿੱਚ ਇਹ ਲੱਗ ਰਿਹਾ, ਜਿਹੜਾ ਆਟੋਮੈਟਿਕ ਬਲਾਕ ਸਿਗਨਲਿੰਗ, ਇਹ 'ਚ ਕੀ ਹੋਏਗਾ? ਇਹਦੇ ਨਾਲ ਇੱਕ ਦੇ ਪਿੱਛੇ ਇੱਕ ਟ੍ਰੇਨ ਆ ਜਿਹੜੀ, ਉਹ ਆਟੋਮੈਟਿਕਲੀ ਉਹ ਜਾ ਸਕੂਗੀ, ਕੋਈ ਉਹ 'ਚ ਡਿਲੇ ਨਹੀਂ ਹੋਏਗਾ। ਨਹੀਂ ਇੱਕ ਬਲਾਕ ਚੋਂ ਇੱਕ ਚੋਂ ਟ੍ਰੇਨ ਦੂਜੀ ਪਾਸ ਕਰਾਉਣ ਨੂੰ ਦੂਜੀ ਨੂੰ ਵੇਟ ਕਰਨਾ ਪੈਂਦਾ ਸੀ। ਹੁਣ ਇਹਦੇ ਮਗਰ ਇੱਕ ਦੇ ਮਗਰ ਇੱਕ ਟ੍ਰੇਨ ਜਿਹੜੀ ਆਟੋਮੈਟਿਕ ਇਹ ਸਿਗਨਲਿੰਗ ਦੇ ਨਾਲ, ਉਹਨੂੰ ਕੋਈ ਐਕਸੀਡੈਂਟ ਦਾ ਖਤਰਾ ਨਹੀਂ, ਕੋਈ ਉਹਨੂੰ ਸਲੋ ਕਰਨ ਦੀ ਲੋੜ ਨਹੀਂ, ਉਹਨੂੰ ਰੁਕਣ ਦੀ ਲੋੜ ਨਹੀਂ ਪਏਗੀ। ਉਹ 71.25 ਕਰੋੜ ਇਹਦੇ ਲਈ ਜਿਹੜਾ ਉਹ ਸੈਂਕਸ਼ਨ ਜਿਹੜਾ ਅਮਾਉਂਟ ਕਰ ਦਿੱਤੀ ਗਈ ਆ। ਲੁਧਿਆਣਾ ਤੇ ਜਲੰਧਰ ਦੇ ਵਿੱਚ ਬਹੁਤ ਚੀਜ਼ਾਂ ਕੀਤੀਆਂ ਜਾ ਰਹੀਆਂ। ਅੱਗੇ ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਫਿਰੋਜ਼ਪੁਰ ਡਿਵੀਜ਼ਨ 1513, ਇਹਦੇ ਲਈ ਕਵਚ ਲੱਗਣ ਲਈ ਜਿਹੜਾ ਇਹ ਉਹ ਅਸੀਂ ਇਹਦੇ ਸਾਰੇ ਪ੍ਰਪੋਜ਼ਲ ਨੇ ਜਿਹੜੇ ਉਹ ਅਸੀਂ ਤਿਆਰ ਕਰਕੇ ਦਿੱਤੇ ਆ। ਤੇ ਉਸ ਤੋਂ ਬਾਅਦ ਅਸੀਂ ਕੋਈ ਵੀ ਮੈਂ ਮਹਿਕਮੇ ਨੂੰ ਕਹੂੰਗਾ ਜ਼ਰੂਰ ਉਹ ਜਾ ਕੇ ਆਪਣੀ ਅਸੀਂ ਹੁਣ ਫਿਜ਼ੀਕਲ ਜਿਹੜੀ ਕਾਨਫਰੰਸ ਉਹ ਸ਼ੁਰੂ ਕਰ ਲਾਂਗੇ। ऑफिसर साहबान है जो आप मीटिंग हॉल में जा सकते।
ਕੰਮ ਪੂਰਾ ਹੋ ਜਾਏਗਾ ਤੇ ਸਿਟੀ ਰੇਲਵੇ ਸਟੇਸ਼ਨ ਕਦੋਂ ਤੋਂ ਸ਼ੁਰੂ ਹੋਏਗਾ?
ਅਸੀਂ ਜਿਵੇਂ ਮੈਂ ਦੱਸਿਆ ਵੀ ਪਹਿਲੇ ਕੁਆਟਰ, ਇਹਦਾ ਮਤਲਬ 25 ਦੇ ਅਪ੍ਰੈਲ ਤੱਕ ਇਹ ਤੁਹਾਨੂੰ ਖੁਸ਼ਖਬਰੀ, ਉਦਘਾਟਨ ਕਰਨ ਸਾਰੇ ਤੁਹਾਡੇ ਮੂਹਰੇ ਆਵਾਂਗੇ। ਬਸ ਉਨੀਓ ਬਾਕੀ ਤੁਸੀਂ ਦੇਖ ਹੀ ਰਹੇ ਹੋ, ਕੰਮ ਤਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ। ਅਪ੍ਰੈਲ ਤੱਕ ਮੋਸਟ ਪ੍ਰੋਬੇਬਲੀ ਅੱਜ ਕਹਿ ਵੀ ਦਿੱਤਾ ਹੈ ਤੇ ਆਫੀਸਰ ਤੇ ਸਾਰੇ ਠੇਕੇਦਾਰ ਦੀਪਕ ਜੀ ਉਰੇ ਮੌਜੂਦ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਪ੍ਰੈਲ 'ਚ ਅਸੀਂ ਇਹਨੂੰ ਹੈਂਡਓਵਰ ਕਰ
ਸਰ, ਬਾਈ ਇਲੈਕਸ਼ਨ 'ਚ ਬੀਜੇਪੀ ਦੀ ਪਰਫਾਰਮੈਂਸ ਕਾਫੀ ਡਾਊਨ ਰਹੀ ਹੈਗੀ ਹੈ ਤੇ ਹੁਣ ਐਮਸੀ ਦੀ ਚੋਣਾਂ ਹੈਗੀ, ਤੁਸੀਂ ਐਮਸੀ ਕਰਾਓਗੇ?
ਨਹੀਂ, ਬਾਈ ਇਲੈਕਸ਼ਨ 'ਚ ਦੇਖੋ, ਸਾਡੀ ਪਰਫਾਰਮੈਂਸ ਮਾੜੀ ਨਹੀਂ ਰਹੀ। ਅਸੀਂ ਤਾਂ ਤੁਸੀਂ ਵਿਧਾਨ ਸਭਾ ਨਾਲ ਕੰਪੇਅਰ ਕਰੋ, ਅਸੀਂ ਨਾ ਗਿੱਦੜਬਾਹਾ ਲੜੀ ਸੀ, ਸਾਡੇ ਨਾਲ ਕੈਂਡੀਡੇਟ ਸੀ ਉੱਥੇ, ਨਾ ਸਾਡੇ ਕੋਲ ਕੈਂਡੀਡੇਟ ਸੀ ਕੋਈ ਬਰਨਾਲੇ 'ਚ, ਨਾ ਚੱਬੇਵਾਲ 'ਚ। ਇਸ ਕਰਕੇ ਅਸੀਂ ਤਾਂ ਡੇਰਾ ਬਾਬਾ ਨਾਨਕ 'ਚ ਵੀ ਅਸੀਂ, ਤੁਸੀਂ ਉਹ ਕੰਪੇਅਰ ਕਰ ਰਹੇ ਹੋ ਜਿਹੜਾ ਲੋਕ ਸਭਾ ਨਾਲ, ਜੇ ਵਿਧਾਨ ਸਭਾ ਨਾਲ ਕੰਪੇਅਰ ਕਰੋਗੇ ਤਾਂ ਅਸੀਂ ਬਹੁਤ ਵਧੀਆ ਪਰਸੈਂਟੇਜ ਜਿਹੜੀ ਉਹ ਲੈ ਕੇ ਗਏ ਹਾਂ। ਤੇ ਦੂਜੀ ਗੱਲ, ਇਹ ਟੋਟਲ ਰੂਰਲ ਹਲਕੇ ਸੀ ਜਿੱਥੇ ਬੀਜੇਪੀ ਲੜਦੀ ਨਹੀਂ ਸੀ। ਅਸੀਂ ਤਾਂ ਪਹਿਲੀ ਵਾਰ ਆਪਣੇ ਕੈਂਡੀਡੇਟ ਦਿੱਤੇ। ਤੇ ਇੱਕ ਗੱਲ ਇਹ ਹੋਰ ਮੈਂ ਐਡ ਕਰਨੀ ਚਾਹੁੰਦਾ, ਇਹ ਪੋਲੀਟੀਕਲ ਗੱਲਾਂ ਵੀ ਹੁੰਦੀਆਂ ਬੜੀਆਂ, ਕਿਹਨੂੰ ਟਾਰਗੇਟ ਕਰਨਾ, ਕਿਵੇਂ ਕਰਨਾ। ਇਸ ਵਾਰ ਬੀਜੇਪੀ ਦੀ ਗੱਲ ਨਾ ਕਰਦੇ ਹੋਏ ਇਹ ਤਿੰਨੋਂ ਚਾਰੋਂ ਸੀਟਾਂ ਕਿਹਦੇ ਕੋਲ ਸੀ? ਕਾਂਗਰਸ ਕੋਲ। ਤੇ ਸਾਰੇ ਦਿੱਗਜ, ਚੱਬੇਵਾਲ ਹੋਵੇ ਸੀ, ਡੇਰਾ ਬਾਬਾ ਨਾਨਕ ਹੋਵੇ ਤੇ ਦੂਜੀ ਗੜ੍ਹ ਆਪਣੀ
ਬਰਨਾਲਾ।
ਬਰਨਾਲਾ ਹੋਵੇ, ਉਹ ਇਹਨਾਂ ਦੀ ਰਾਜਧਾਨੀ ਸੀ ਗਿੱਦੜਬਾਹਾ।
ਗਿੱਦੜਬਾਹਾ।
ਇੱਕ ਪ੍ਰਧਾਨ ਕੋਲ, ਇੱਕ ਕਾਂਗਰਸ ਦਾ ਪ੍ਰਧਾਨ, ਇੱਕ ਜਨਰਲ ਸੈਕਟਰੀ,
ਸੀਐਮ।
ਦੋਨੋਂ ਜਿਹੜੇ ਆ ਉਹਨਾਂ ਦੇ ਕਿਲੇ, ਕਿਉਂਕਿ ਆਮ ਆਦਮੀ ਨੂੰ ਅੱਗੇ ਕਿਸੇ ਨੇ ਨਹੀਂ ਬਣਾਉਣਾ। ਸਾਡੀ ਲੜਾਈ ਜਿਹੜੀ ਆ ਬੀਜੇਪੀ ਦੀ ਕਾਂਗਰਸ ਨਾਲ, ਤੇ ਕਾਂਗਰਸ ਦੇ ਹਾਲਾਤ ਜਿਹੜੇ ਆ ਉਹ ਲੋਕਾਂ ਨੇ ਇਸ ਵਾਰ ਦਿਖਾਤੇ, ਕਿਉਂਕਿ ਸਿਰਫ ਪਰਿਵਾਰ ਤੱਕ ਸੀਮਤ ਰਹਿ ਗਏ, ਪਰਿਵਾਰ ਤੋਂ ਬਾਹਰ ਨਹੀਂ ਨਿਕਲ ਸਕੇ। ਇਸ ਕਰਕੇ ਦੋਨਾਂ ਨੂੰ ਜਿਹੜੇ ਆ ਉਹ ਆਪਣੇ ਆਪਣੇ ਟਿਕਾਣੇ ਉਹਨਾਂ ਨੂੰ ਘਰੋਂ ਘਰ ਵਾਲੀਆਂ ਨੂੰ ਬਿਠਾਤਾ ਜਾਂ ਘਰੇ ਬਿਠਾਤਾ, ਇੱਕੋ ਹੀ ਗੱਲ ਹੈ।
ਸਰ, ਨਗਰ ਨਿਗਮ ਦੇ ਚੋਣਾਂ ਵੀ ਆ ਰਹੀਆਂ ਨੇ, ਬਾਈ ਇਲੈਕਸ਼ਨ ਦੇ ਰਿਜ਼ਲਟ ਨੂੰ ਲੈ ਕੇ ਲੱਗ ਰਿਹਾ ਕਿ ਬੀਜੇਪੀ ਜਿਹੜਾ ਇਸ ਵਾਰ
ਦੇਖੋ, ਤੁਸੀਂ ਫੇਰ ਕਹਿ ਰਹੇ ਹੋ, ਇੱਕ ਗੱਲ ਸੁਣੋ, ਜਿਹੜੀ ਬੀਜੇਪੀ ਸੀ ਉਹ ਪਹਿਲਾਂ ਸ਼ਹਿਰਾਂ 'ਚ ਤਾਂ ਲੜਦੀ ਸੀ, ਸ਼ਹਿਰਾਂ 'ਚ ਤਾਂ ਸਾਡੀ ਕੋਈ ਪ੍ਰੋਬਲਮ ਨਹੀਂ, ਸ਼ਹਿਰਾਂ 'ਚ ਤਾਂ ਅਸੀਂ ਜਿੱਤਦੇ ਹੀ ਜਿੱਤਦੇ ਹਾਂ, ਸ਼ਹਿਰਾਂ 'ਚ ਤਾਂ ਅਸੀਂ ਜਿੱਤਦੇ ਹੀ ਜਿੱਤਦੇ ਹਾਂ।
ਬੰਦ ਕਰ ਦਿਆ।
ਤੇ ਹੁਣ ਇਹ ਇਲੈਕਸ਼ਨ ਸ਼ਹਿਰਾਂ ਦੀ ਆ, ਤੇ ਸ਼ਹਿਰਾਂ ਦੇ ਵਿੱਚ ਮੈਂ ਤੁਹਾਨੂੰ ਠੋਕ ਵਜਾ ਕੇ
ਜਿੱਤਾਂਗੇ।
ਦਾਅਵੇ ਨਾਲ ਮੈਂ ਇਹ ਗੱਲ ਕਹਿਣਾ ਆ, ਸਾਰੀ ਲੀਡਰਸ਼ਿਪ ਨਾਲ ਬੈਠੀ ਆ, ਅਸੀਂ ਸਾਰੇ ਜਿਹੜੇ ਸ਼ਹਿਰ ਨੇ, ਮੈਂ ਬਾਕੀਆਂ ਦੀ ਗੱਲ ਬਾਅਦ ਚ ਕਰੂੰਗਾ, ਪਹਿਲਾਂ ਮੈਂ ਜਲੰਧਰ, ਲੁਧਿਆਣਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਬਠਿੰਡਾ, ਜਿੰਨੇ ਵੀ ਮਤਲਬ ਜਿਹੜੇ ਵੀ ਵੱਡੇ ਸ਼ਹਿਰ ਨੇ, ਬਾਕੀ ਵੀ ਇਲੈਕਸ਼ਨਾਂ ਹੈਗੀਆਂ, ਪਰ ਇਹ ਤਾਂ ਸਾਰਿਆਂ 'ਚ ਤੁਸੀਂ ਦੇਖੋਗੇ ਮੇਅਰ ਜਿਹੜੇ ਨੇ ਇਸ ਵਾਰ ਉਹ ਬੀਜੇਪੀ ਦੇ ਬਣਨਗੇ। ਇਹ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਦਿੰਦਾ, ਨਾਲੇ ਦਿਨ 20 ਰਹਿ ਗਏ। ਆਮ ਆਦਮੀ ਪਾਰਟੀ ਤਾਂ ਇਲੈਕਸ਼ਨਾਂ 'ਚ ਉਹ ਤਾਂ ਭੱਜ ਰਹੀ ਸੀ, ਇਲੈਕਸ਼ਨਾਂ ਤਾਂ ਸੁਪਰੀਮ ਕੋਰਟ ਨੇ ਕਰਾਈਆਂ। ਦੀ ਗੱਲ ਕਰਦੇ ਹੋ, ਜੇ ਤੁਸੀਂ ਵਿਧਾਨ ਸਭਾ ਦੇ ਰਿਜ਼ਲਟ ਦੀ ਗੱਲ ਕਰਦੇ ਹੋ, ਫਿਰ ਤੁਸੀਂ ਪਿਛਲੇ ਲੋਕ ਸਭਾ ਦੀ ਗੱਲ ਕਰਦੇ ਹੋ, ਅਜੇ ਬਾਈ ਇਲੈਕਸ਼ਨਾਂ ਦੀ ਗੱਲ ਕਰਦੇ ਹੋ, ਤੇ ਤੁਸੀਂ ਇਹ ਦੱਸੋ ਵੀ ਇਹ ਸ਼ਹਿਰਾਂ 'ਚ ਲੋਕ ਸਭਾ 'ਚ ਕਿਹਦੀ ਜਿੱਤ ਹੋਈ ਹੈ? ਤੁਸੀਂ ਆਪ ਉਹ ਵੀ ਅੰਕੜੇ ਲਾਓ ਨਾ ਬਈ ਜਿਹੜੀ ਹਰ ਜਗ੍ਹਾ ਇਲੈਕਸ਼ਨ ਜਿਹੜੀ
65 ਵਾਰਡ ਜਲੰਧਰ ਦੇ।
65 ਵਾਰਡ ਜਲੰਧਰ ਦੇ ਜਿੱਤੇ ਆ, ਇਸੇ ਤਰੀਕੇ ਨਾਲ ਲੁਧਿਆਣੇ ਜਿੱਤੇ ਆ, ਇਸੇ ਤਰੀਕੇ ਨਾਲ ਅੰਮ੍ਰਿਤਸਰ ਸਾਹਿਬ ਜਿੱਤੇ ਆ, ਇਸੇ ਤਰੀਕੇ ਨਾਲ ਪਟਿਆਲੇ ਜਿੱਤੇ ਆ। ਤੇ ਜੇ ਤੁਸੀਂ ਲੋਕ ਸਭਾ ਦਾ ਰਿਜ਼ਲਟ ਹੀ ਲਾ ਲਓ ਤੇ ਉਹਦੇ ਵਿੱਚ ਤਾਂ ਸਫਾਇਆ ਕੀਤਾ ਹੋਇਆ ਬੀਜੇਪੀ ਨੇ, ਉਹ ਤਾਂ 4-5 ਮਹੀਨੇ ਹੀ ਹੋਏ ਆ, ਤੇ ਉਦੋਂ ਵੱਧ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਬੀਜੇਪੀ ਦੀ ਰਹੂ, ਕਿਉਂਕਿ ਬੀਜੇਪੀ ਦਾ ਲੋਕਾਂ ਨੇ ਮਨ ਬਣਾ ਲਿਆ, ਦੇਖ ਲਿਆ।
ਜੋ ਆਮ ਆਦਮੀ ਦੀ ਸਰਕਾਰ ਆ, ਉਹ ਤਾਂ 2 ਸਾਲ ਦੀ ਰਹਿ ਗਈ, ਇਹ ਤਾਂ 5 ਸਾਲ ਲਈ ਚੁਣੇ ਜਾਣੇ ਆ। ਇਹ ਸੈਂਟਰ ਸਰਕਾਰ ਲੋਕਾਂ ਨੇ, ਇਹਨਾਂ ਕੋਲ ਤੇ ਤਾਂ ਕਬਾੜੀਏ, ਇਹਨਾਂ ਕੋਲ ਤਾਂ ਧੇਲਾ ਹੈ ਨਹੀਂ। ਜੇ ਕੋਈ ਪੈਸਾ ਆਉਣਾ ਸ਼ਹਿਰਾਂ ਦੇ ਵਿੱਚ, ਉਹ ਸੈਂਟਰ ਤੋਂ ਆਉਣਾ। ਸੈਂਟਰ 'ਚ ਮੋਦੀ ਸਾਹਿਬ ਬੈਠੇ ਆ, ਬੀਜੇਪੀ ਬੈਠੀ ਆ। ਲੋਕ ਬੜੇ ਸਿਆਣੇ ਨੇ। ਹਜ਼ਾਰਾਂ ਕਰੋੜ ਰੁਪਈਆ, ਹਜ਼ਾਰਾਂ ਕਰੋੜ ਰੁਪਈਆ ਜੇ ਸ਼ਹਿਰ ਨੂੰ ਆਉਣਾ ਤਾਂ ਉਹ ਦਿੱਲੀ ਤੋਂ ਆਉਣਾ, ਕੇਂਦਰ ਤੋਂ ਆਉਣਾ, ਤੇ ਲੋਕ ਇਹ ਫੈਸਲਾ 100% ਬੀਜੇਪੀ ਦੇ ਹੱਕ 'ਚ ਕਰਨਗੇ। ਤੇ ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਮੋਦੀ ਸਾਹਿਬ ਤੋਂ ਇੱਥੇ ਗੱਫੇ, ਮੈਂ ਸਮਝਦਾ ਪੈਸੇ ਦੇ ਇਹ ਸਰਕਾਰਾਂ ਜਿਹੜੀਆਂ ਥੱਕ ਜਾਣਗੀਆਂ। ਇੰਨਾ ਪੈਸਾ ਜਿਹੜਾ ਸੈਂਟਰ ਤੋਂ ਇਹ ਸ਼ਹਿਰਾਂ ਲਈ ਆਊਗਾ ਜਦੋਂ ਮੇਅਰ ਬੀਜੇਪੀ ਦੇ ਬਣ ਗਏ।
ਸਰ, ਜਿੱਥੇ ਤੱਕ ਤੇ ਪਿਛਲੇ ਜਿਹੜੀ ਮਨੀ ਉਹ ਪ੍ਰੋਪਰਲੀ ਨਹੀਂ ਲੱਗੀ, ਇਹ
ਸਰ, ਜਿਹੜਾ
ਨਹੀਂ, ਮੈਂ ਉਹ
ਬੀਜੇਪੀ ਹੀ ਸਵਾਲ ਚੱਕਦੀ ਰਹੀ, ਪਰ ਇਸ ਵਾਰੀ ਐਮਸੀ ਇਲੈਕਸ਼ਨ ਤੋਂ ਪਹਿਲਾਂ ਇਸ ਵਾਰ ਬੀਜੇਪੀ ਵੱਲੋਂ ਇੰਨਾ ਪ੍ਰੋਐਕਟਿਵਲੀ ਨਹੀਂ ਚੁੱਕਿਆ ਗਿਆ।
ਦੇਖੋ ਨਾ ਜੀ, ਉਹ ਤਾਂ ਹੁਣ ਪੈਸਾ ਇਹਨਾਂ ਨੇ ਖਾ ਪੀ ਲਿਆ। ਹੁਣ ਉਹਦੀ ਗੱਲ ਕਰੀਏ ਤਾਂ ਕੀ ਕਰੀਏ? ਉਹ ਤਾਂ ਢਿੱਡਾਂ 'ਚ ਪਾ ਕੇ ਪੈਸਾ।
ਸਰ, ਜਾਂਚ ਕਰਾਓਗੇ ਉਹਦੀ?
ਪਰ ਜਾਂਚ ਦੀ ਗੱਲ ਸਰ ਬਹੁਤ ਵਾਰੀ ਕਰਦੇ
ਇਹ ਜਾਂਚ ਦੀ ਗੱਲ ਹੋਈ ਸਰ ਪਹਿਲਾਂ?
ਜਾਂਚ ਅਸੀਂ ਕਰਾਂਗੇ ਜਦੋਂ ਆ ਗਈ ਵਾਰੀ, ਉਹਦੇ ਵੱਜ ਜਾਣਗੇ। ਤੁਹਾਡੇ ਹਿਸਾਬ ਨਾਲ ਇਹਨਾਂ ਨੂੰ ਐ ਸੁੱਕੇ ਜਾਣ ਦਾਂਗੇ?
ਸਰ, ਲੋਕਾਂ ਦੇ ਦਿਮਾਗ 'ਚ ਇਹ ਹੈਗਾ ਕਿ ਜਦੋਂ ਵੀ ਇਲੈਕਸ਼ਨ ਆਉਂਦੇ, ਚੁਣਾਵ ਆਉਂਦੇ, ਉਦੋਂ ਇਹ ਮੁੱਦਾ ਉੱਠਦਾ, ਜਾਂਚ ਦੀ ਗੱਲ ਬਹੁਤ ਕਾਫੀ ਕੰਪਲੇਂਟ ਕਰਦੇ, ਉਹ ਜਾਂਚ ਕਿੱਥੇ ਤੱਕ?
ਚਲੋ ਜੀ, ਅਸੀਂ ਤਾਂ ਗੱਲ ਡਿਵੈਲਪਮੈਂਟ ਦੀ ਕਰਨੀ ਆ। ਜਾਂਚਾਂ ਹੁੰਦੀਆਂ ਰਹਿਣਗੀਆਂ, ਹੋ ਜਾਣਗੀਆਂ। ਸਾਡਾ ਕੰਮ ਆ ਡਿਵੈਲਪਮੈਂਟ ਲਈ ਪੈਸੇ ਲੈ ਕੇ ਆਉਣੇ। ਹੁਣ ਉਹ ਮਾੜੇ ਨਿਕਲ ਗਏ ਜਿਹੜੇ ਬਣਾਏ ਸੀ, ਤੇ ਬੀਜੇਪੀ ਦਾ ਤਾਂ ਕਸੂਰ ਕੋਈ ਨਹੀਂ ਨਾ। ਤੁਸੀਂ ਬੀਜੇਪੀ ਨੂੰ ਬਣਾਓ, ਜੇ ਅਸੀਂ ਇੱਕ ਵੀ ਪੈਸਾ ਇੱਧਰ ਉੱਧਰ ਹੋਣ ਦੇਤਾ, ਗੱਲ ਤਾਂ ਉਦੋਂ। ਹੁਣ ਜੇ ਉਹ ਮਾੜੇ ਨਿਕਲ ਗਏ, ਉਹ ਵੀ ਤਾਂ ਲੋਕਾਂ ਨੇ ਚੁਣੇ ਸੀ। ਜਿਨ੍ਹਾਂ ਨੇ ਪੈਸੇ ਖਾਦੇ, ਉਹ ਅਸੀਂ ਤਾਂ ਬਣਾਏ ਨਹੀਂ ਸੀ, ਉਹ ਲੋਕਾਂ ਦੇ ਬਣਾਏ ਹੋਏ ਚੁਣੇ। ਨਹੀਂ ਨਹੀਂ ਵੀ ਉਹਨਾਂ ਨੇ ਲੁਕੋਏ ਕਿਉਂ? ਜਦੋਂ ਨੱਡਾ ਸਾਹਿਬ ਆਏ ਤੇ ਪਿੱਛੇ ਕਿਉਂ ਕਰ ਲਏ? ਇਹ ਸਵਾਲ ਆ ਵੀ ਜਦੋਂ ਤੁਸੀਂ, ਸਭ ਤੋਂ ਵੱਡੀ ਗੱਲ ਮੈਂ ਕਹਿਣ ਲੱਗਿਆ, ਜਿਹੜੇ ਇੰਡੀ ਅਲਾਇੰਸ ਵਾਲੇ ਤੁਸੀਂ ਤਸਵੀਰਾਂ ਦੇਖਿਓ, ਜਿਹੜੀ ਪਾਰਲੀਮੈਂਟ ਦੀ ਜੇ ਵੀਡੀਓ ਨਹੀਂ ਗਈ ਤਾਂ ਮੈਂ ਭੇਜ ਦੂੰਗਾ। ਉਹ ਚ ਤਿਆਰੀ ਹੋ ਰਹੀ ਆ। ਇੱਕ ਪਾਸੇ ਪਹਿਲਾਂ ਪੰਜਾਬ ਦੇ ਹੀ ਐਮਪੀ ਨੇ ਉਹ ਵੀ, ਪਰ ਉਹ ਹੈ ਆਮ ਆਦਮੀ ਦੇ, ਉਹ ਗੱਲ ਦਿੱਲੀ ਦੀ ਚੱਕ ਰਹੇ ਆ। ਪਹਿਲਾਂ ਜੱਫੀਆਂ ਪਾ ਰਹੇ ਨੇ ਪਹਿਲਾਂ ਸਾਰੇ ਆਮ ਆਦਮੀ ਤੇ, ਕਿਉਂਕਿ ਇੱਕੋ ਦਫ਼ਤਰ ਤਾਂ ਮੀਟਿੰਗ ਕਰਦੇ ਆ ਵੀ ਹਾਊਸ ਨਹੀਂ ਚੱਲਣ ਦੇਣਾ, ਕਿਸਾਨਾਂ ਦੀ ਗੱਲ ਨਹੀਂ ਹੋਣ ਦੇਣੀ, ਮਜ਼ਦੂਰਾਂ ਦੀ ਗੱਲ ਨਹੀਂ ਹੋਣ ਨਹੀਂ, ਹਾਊਸ ਨਹੀਂ ਚੱਲਣ ਦੇਣਾ। ਉਹ ਚ ਜੱਫੀਆਂ ਪਾ ਕੇ ਫਿਰ ਪਹਿਲਾਂ ਆਮ ਆਦਮੀ ਵਾਲੇ ਆ ਜਾਂਦੇ ਆ ਬੋਰਡ ਲੈ ਕੇ, ਉਹ ਪਿੱਛੇ ਖੜੇ ਨੇ, ਤਿਆਰੀ ਕਰ ਰਹੇ ਆ ਦੂਜੇ ਕਾਂਗਰਸ ਵਾਲੇ। ਉਹ ਬੋਰਡ ਕੀ ਲੈ ਕੇ ਆ ਰਹੇ ਨੇ ਵੀ ਐਮਐਸਪੀ ਕੀ ਨਹੀਂ ਹੋਇਆ,
ਘੱਟ।
ਐਮਐਸਪੀ ਦੱਸੋ ਤੁਸੀਂ ਕੀ ਲਿਖਿਆ ਸੀ ਬੋਰਡ ਤੇ ਉਹਨਾਂ ਨੇ? ਐਮਐਸਪੀ ਪੂਰੀ ਨਹੀਂ ਮਿਲੀ, ਐਮਐਸਪੀ ਪੂਰੀ ਨਹੀਂ ਮਿਲੀ। ਮੋਦੀ ਸਾਹਿਬ ਨੇ 44,000 ਕਰੋੜ ਰੁਪਈਆ, ਜਿਹਦੇ ਨਾਲ ਸਾਰਾ ਪੰਜਾਬ ਚੱਲਦਾ ਏ, 44,000 ਕਰੋੜ ਰੁਪਈਆ ਪੰਜਾਬ ਦੇ ਖਾਤੇ 'ਚ ਪਾਤਾ ਵੀ ਐਮਐਸਪੀ 2320 ਰੁਪਏ ਆ। ਹੁਣ ਉਦੋਂ ਬਾਅਦ ਕਾਂਗਰਸ ਪਾਰਟੀ ਦੇ ਐਮਪੀ ਕਹਿ ਰਹੇ ਆ ਤੇ ਸਾਰਾ ਪੰਜਾਬ ਵੀ ਕਹਿ ਰਿਹਾ ਵੀ ਭਾਈ ਸਾਨੂੰ 300 ਰੁਪਈਆ, 200 ਰੁਪਈਆ, 100 ਰੁਪਈਆ ਕੱਟ ਲੱਗਿਆ, ਇਹ ਹੈ ਜਾਂ ਨਹੀਂ? ਠੀਕ ਆ। ਹੁਣ ਜਦੋਂ ਉਹ ਇਹ ਕਹਿ ਰਹੇ ਆ ਤੇ ਫਿਰ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਵੀ ਕਹਿਣਾ, ਕਾਂਗਰਸ ਪਾਰਟੀ ਦੇ ਐਮਪੀਆਂ ਨੂੰ ਵੀ ਕਹਿਣਾ, ਜੇ ਤਾਂ ਹੁੰਦੀ ਸੈਂਟਰ ਦੇ ਗੱਲ ਫਿਰ ਤਾਂ ਨੱਡਾ ਸਾਹਿਬ ਮੂਹਰੇ ਉਹ ਲੈ ਕੇ ਖੜੇ ਰਹਿੰਦੇ। ਜਦੋਂ ਨੱਡਾ ਸਾਹਿਬ ਆਏ ਪਿੱਛੇ ਕਿਉਂ? ਮਨੀਸ਼ ਤਿਵਾੜੀ ਐਮਪੀ ਕਿੱਥੋਂ ਬਣੇ ਨੇ? ਚੰਡੀਗੜ੍ਹੋਂ। ਆਮ ਆਦਮੀ ਨੇ ਕੈਂਡੀਡੇਟ ਖੜਾ ਕੀਤਾ, ਅਲਾਈਅੰਸ, ਇੰਡੀ ਅਲਾਈਅੰਸ, ਤੇ ਸਾਰੇ ਰੋਜ਼ ਪਾਰਲੀਮੈਂਟ ਬੰਦ ਕਰਨ ਨੂੰ ਕਾਂਗਰਸ ਦੇ ਕਮਰੇ 'ਚ ਇਕੱਠੇ ਬੈਠੇ ਹੁੰਦੇ ਆ, ਇੱਧਰ ਬੈਠੇ ਹੁੰਦੇ ਆ ਖੜਗੇ ਸਾਹਿਬ, ਇੱਧਰ ਬੈਠੇ ਹੁੰਦੇ ਆ ਸੰਜੇ ਸਿੰਘ, ਰੋਜ਼ ਉਹ ਫੋਟੋ ਪਾਉਂਦੇ ਆ। ਹੁਣ ਮੈਂ ਜੇ ਕਹਿਣਾ ਮਾੜੀ ਜਿਹੀ ਲੱਤਾਂ 'ਚ ਜਾਨ ਆ ਕਾਂਗਰਸ ਦੇ, ਜੇ ਉਹ ਪੰਜਾਬ ਦੇ ਨਾਲ, ਮੈਨੂੰ ਤਾਂ ਆਸਾ ਕਰਨਗੇ, ਜੇ ਉਹ ਪੰਜਾਬ ਨਾਲ ਖੜੇ ਨੇ ਤਾਂ ਕੱਲ ਨੂੰ ਹੀ ਜਾ ਕੇ ਸਾਰੇ ਮੈਂਬਰ ਪਾਰਲੀਮੈਂਟ ਸੀਬੀਆਈ ਇਨਕੁਆਇਰੀ ਦੀ ਗਵਰਨਰ ਸਾਹਿਬ ਕੋਲ ਜਾ ਕੇ ਡਿਮਾਂਡ ਕਰਨ, ਪ੍ਰਧਾਨ ਮੰਤਰੀ ਜੀ ਕੋਲ ਡਿਮਾਂਡ ਕਰਨ, ਅਮਿਤ ਸ਼ਾਹ ਜੀ ਕੋਲ ਡਿਮਾਂਡ ਕਰਨ, ਨੱਡਾ ਸਾਹਿਬ ਕੋਲ ਜਾ ਕੇ ਡਿਮਾਂਡ ਕਰਨ, ਕੋਰਟ 'ਚ ਜਾ ਕੇ ਡਿਮਾਂਡ ਕਰਨ ਵੀ ਸਾਨੂੰ ਭਾਈ ਪੰਜਾਬ 'ਚ ਜਿਹੜੀ ਸੈਂਟਰ ਨੇ ਐਮਐਸਪੀ ਭੇਜੀ, ਉਹ ਜੋ ਫੱਟੇ ਉਹਨਾਂ ਨੇ ਲਾਏ ਵੀ ਕਿਸਾਨਾਂ ਨੂੰ ਨਹੀਂ ਮਿਲੀ 3-300 ਰੁਪਈਆ, ਇਹਦਾ ਮਤਲਬ ਹਜ਼ਾਰਾਂ ਕਰੋੜ ਰੁਪਈਆ ਮਾਨ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਹਜ਼ਾਰਾਂ ਕਰੋੜ ਰੁਪਈਆ ਖਾ ਗਈ। ਇਹ ਡਿਮਾਂਡ ਐਮਪੀ ਕਾਂਗਰਸ ਦੇ, ਇਹ ਡਿਮਾਂਡ ਜਾ ਕੇ,
ਪਰ ਸਰ, ਇਸ ਮੁੱਦੇ ਤੇ ਡਾਕਟਰ ਸਾਹਿਬ ਆਪ ਕਹਿ ਰਹੇ ਨੇ ਕਿ ਬੀਜੇਪੀ ਨੇ ਵੀ ਇਸ ਮੁੱਦੇ ਨੂੰ ਸਹੀ ਤਰੀਕੇ ਨਾਲ ਨਹੀਂ ਰਿਸਪੌਂਡ ਕੀਤਾ।
ਤੇ ਮੈਂ ਅੱਜ ਚੱਕ ਰਿਹਾ, ਮੈਂ ਤਾਂ ਅੱਜ ਕਹਿ ਰਿਹਾ, ਉਹ ਅਸੀਂ ਇਸ ਦੇ ਵਿੱਚ ਸਿਆਸਤ ਨਹੀਂ ਕਰਦੇ, ਪਰ ਮੈਂ ਅੱਜ ਕਹਿ ਰਿਹਾ, ਅੱਜ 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 ਇਹ ਤਾਂ ਜਦੋਂ ਉੱਠੋ ਉਦੋਂ ਹੀ ਸਵੇਰਾ।
ਜਿਹੜੀ ਸੈਂਟੀਮੈਂਟ ਹੈ ਉਹ ਇਨਕੈਸ਼ ਕਰਨੀ ਚਾਹੀਦੀ ਸੀ ਫਾਰਮਰਸ ਦੇ ਵਿੱਚ।
ਕਿਸਾਨਾਂ ਨੇ ਤਾਂ ਹਜੇ 6 ਨੂੰ ਜਾਣਾ, ਪਹਿਲਾਂ ਆਹ ਮੋਰਚਾ ਲਾਉਣ, ਅਸੀਂ ਤਾਂ welcome ਆ, ਉਹ ਤਾਂ ਮੈਂ ਗੱਲ ਗੱਲ ਕਰਦਾ, ਪਰ ਪਹਿਲਾਂ ਜਿਹੜਾ ਇਹਦੇ ਨਾਲ ਜਿਹੜਾ 3-300 ਰੁਪਈਆ, ਹਜ਼ਾਰਾਂ ਕਰੋੜ ਰੁਪਈਆ ਉਹ ਕਹਿਣਗੇ, ਅਮਨ ਅਰੋੜਾ ਜੀ ਕਹਿਣਗੇ ਵੀ ਉਹ ਤਾਂ ਖਾਤਿਆਂ 'ਚ ਜਾਂਦਾ ਜੀ। ਉਹ ਕਹਿ ਰਹੇ ਨੇ ਪੈਸਾ ਜਿਹੜਾ ਕਾਂਗਰਸ ਪਾਰਟੀ ਕਹਿ ਰਹੀ ਆ ਵੀ ਐਮਐਸਪੀ ਨਹੀਂ ਮਿਲੀ, ਵੀ ਇਹ ਤਾਂ ਸਿੱਧਾ ਖਾਤਿਆਂ 'ਚ ਜਾਂਦਾ ਹੈ, ਐਮਐਸਪੀ ਦਾ ਪੈਸਾ ਪਾਉਂਦੀ ਆ।
ਤੁਹਾਡਾ ਕਹਿਣਾ ਕਿ ਬੀਜੇਪੀ ਨੇ ਐਡਿਕੁਏਟਲੀ ਰਿਸਪੌਂਡ ਕੀਤਾ ਇਸ ਇਸ਼ੂ ਤੇ, ਕਾਂਗਰਸ ਪੋਲਿਟਿਕਸ ਕਰ ਰਹੀ ਹੈ, this is your response?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਜਿਹੜਾ ਪੈਸਾ ਏ ਉਹ ਆੜ੍ਹਤੀਏ ਆ, ਉਹ 'ਚ ਲੇਬਰ ਆ, ਉਹ 'ਚ ਟਰਾਂਸਪੋਰਟ ਆ, ਉਹਦੇ ਵਿੱਚ ਸ਼ੈਲਰ ਵਾਲੇ ਆ। ਇਹ ਸਰਕਾਰ ਜਿਹੜੇ ਤੇ ਅਫਸਰ ਬੈਠੇ ਸੀ ਸਰਕਾਰ ਦੇ ਮੰਡੀਆਂ 'ਚ, ਜਿਨ੍ਹਾਂ ਨੇ ਆਪ ਡੀਲ ਕਰਵਾਈ ਆ, ਇਹਨਾਂ ਦੇ ਮੰਡੀ ਅਫਸਰਾਂ 'ਚ ਬਹਿ ਕੇ, ਚਾਹੇ ਉਹ ਮਾਰਕਫੈਡ ਦੇ ਹੋਣ, ਐਗਰੋ ਦੇ ਹੋਣ, ਚਾਹੇ ਉਹ ਮੰਡੀ। ਤੁਹਾਡਾ ਸਾਰੀ ਮੀਡੀਆ ਦੇ ਸਾਥੀਆਂ ਦਾ ਰੇਲਵੇ ਮਿਨਿਸਟਰੀ ਵੱਲੋਂ, ਅਫਸਰ ਸਾਹਿਬਾਨਾਂ ਵੱਲੋਂ ਤੇ ਮੈਂ ਸਾਰਿਆਂ ਵੱਲੋਂ, ਲੀਡਰਸ਼ਿਪ ਵੱਲੋਂ ਤੁਹਾਡਾ ਧੰਨਵਾਦ ਕਰਦਾ। ਜਿਹੜੀ ਤਕਰੀਬਨ ਜਿਹੜਾ ਇਹ ਆਪਣੇ ਕੈਂਟ ਦਾ ਰੇਲਵੇ ਸਟੇਸ਼ਨ ਆ, ਇਹ ਤਕਰੀਬਨ 110 ਕਰੋੜ ਰੁਪਏ ਦਾ ਇਹ ਸ਼ੁਰੂ 98 ਕਰੋੜ 'ਚ ਹੋਇਆ ਸੀ, ਕਿਉਂਕਿ ਬੜੀਆਂ ਚੀਜ਼ਾਂ ਕਈ ਵਾਰ ਵੱਧਦੀਆਂ ਜਾਂਦੀਆਂ ਹੈ, ਲੋੜ ਨੈਸੈਸਿਟੀ ਪਤਾ ਲੱਗਦੀ ਹੈ। ਤੇ ਇਹਨੂੰ ਜੇ ਮੈਂ ਇਹਦੇ ਪੂਰੇ ਹੋਣ ਦੀ ਗੱਲ ਕਰਾਂ, ਕਿਉਂਕਿ ਥੋੜਾ ਡਿਲੇ ਹੋਇਆ, ਉਹਦੇ ਕਾਰਨ ਕੀ ਆ? ਕਿਉਂਕਿ ਉਹ ਇਨਫਰਾਸਟ੍ਰਕਚਰ ਸੀ ਸਾਰਾ ਬਣਿਆ ਹੋਇਆ। ਜਿਹੜੀ ਪਹਿਲੀ ਬਿਲਡਿੰਗ ਉਹਨੂੰ ਡਿਸਮੈਂਟਲ ਕਰਨਾ ਤੇ ਜਿਹੜੇ ਆਫਿਸ ਨੇ ਉਹਨਾਂ ਲਈ ਅਲੱਗ ਪਹਿਲਾਂ ਪ੍ਰਬੰਧ ਕਰਨਾ, ਉਹਦੇ ਵਿੱਚ ਟਾਈਮ ਲੱਗਿਆ। ਹੁਣ ਤਕਰੀਬਨ ਕੰਮ 85% ਕੰਮ ਆ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਤੇ ਅਗਲੇ ਪਹਿਲੇ ਕੁਆਟਰ 'ਚ, ਅਗਲੇ ਸਾਲ ਦੇ ਪਹਿਲੇ ਕੁਆਟਰ 'ਚ ਇਹ ਲੋਕਾਂ ਦੇ ਲਈ, 2025 ਦੇ ਪਹਿਲੇ ਕੁਆਟਰ 'ਚ ਅਸੀਂ ਇਹ ਲੋਕਾਂ ਲਈ ਇਹਦਾ ਅਰਪਣ ਕਰਾਂਗੇ, ਲੋਕ ਅਰਪਣ ਕਰਾਂਗੇ। ਤੇ ਮੈਂ ਇਹ ਜ਼ਰੂਰ ਦੱਸੂਗਾ ਵੀ ਪੂਰੇ ਕਰੰਟਲੀ ਇਸ ਵੇਲੇ 7400 ਜਿਹੜਾ ਪੈਸੇਂਜਰ ਆ ਰੋਜ਼ ਦਾ ਇਸ ਕੈਂਟ ਦੇ ਰੇਲਵੇ ਸਟੇਸ਼ਨ ਤੋਂ ਜਾਂਦਾ। ਇਹ ਮੈਂ ਜ਼ਰੂਰ ਪਹਿਲਾਂ ਦੱਸ ਦਵਾਂ, ਇਸ ਨੂੰ ਤਾਂ ਪਹਿਲਾਂ ਸ਼ੁਰੂ ਕੀਤਾ ਵੀ ਥੋੜਾ ਜਿਹੜਾ ਸਿਟੀ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਇਹ ਤੋਂ ਵੀ ਵੱਡਾ ਹੋਏਗਾ, ਉਹ ਮਤਲਬ ਇਹਦੇ ਨਾਲੋਂ ਵੀ ਉਹਦਾ ਜੇ 100 ਕਰੋੜ ਦਾ ਉਹਦੀ ਰਕਮ ਇਹ ਤੋਂ ਦੁੱਗਣੀ ਹੋਏਗੀ। ਪਰ ਉਹ ਕਾਰਨ ਇਹ ਸੀ ਵੀ ਪਹਿਲਾਂ ਉਹਦਾ ਭਾਰ ਆ ਜਿਹੜਾ ਉਹ ਇੱਥੇ ਵੰਡਿਆ ਜਾਵੇ ਤੇ ਇੱਥੋਂ ਬਾਅਦ ਜਦੋਂ ਇਹ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਜਲੰਧਰ ਸਿਟੀ ਦਾ ਜਿਹੜਾ ਹੈ ਉਹ ਬਣਨਾ ਸ਼ੁਰੂ ਹੋ ਜਾਏ। ਤੇ ਇੱਕ ਗੱਲ ਇਹਦੇ ਵਿੱਚ ਤਕਰੀਬਨ ਅਸੀਂ ਜੇ ਰੈਵਨਿਊ ਐਵਰੇਜ ਦੇ ਹਿਸਾਬ ਨਾਲ ਅਸੀਂ ਰੈਵਨਿਊ, ਕਿਉਂਕਿ ਪੈਸਾ ਵੀ ਇੱਕ ਕਮਾ ਕੇ ਦਿੰਦਾ ਹੈ ਰੇਲਵੇ, ਇੱਥੋਂ ਰੇਲਵੇ ਕਮਾਉਂਦੀ ਹੈ, 16,30,000 ਰੁਪਈਆ ਤਕਰੀਬਨ ਆ ਜਿਹੜਾ ਪਰ ਡੇ ਐਵਰੇਜ ਆ ਜਿਹੜੀ ਉਹ ਇੱਥੋਂ ਕਮਾਈ ਆ। ਤਕਰੀਬਨ ਇਸੇ ਤਰੀਕੇ ਨਾਲ 51 ਕੁ ਲੱਖ ਰੁਪਈਆ ਜਿਹੜਾ ਪਾਰਸਲ, ਜਿਹੜੀਆਂ ਮਾਲ ਭਾੜਾ ਜਿਹੜਾ ਆਪਾਂ ਭੇਜਦੇ ਹਾਂ ਪਾਰਸਲ, ਉਹਦੇ ਰਾਹੀਂ ਆ। ਤੇ ਮੈਂ ਇਹ ਵੀ ਦੱਸ ਸਕਦਾ ਵੀ ਉਰੇ ਫੈਸਿਲਿਟੀਜ਼ ਨੇ, ਤੁਸੀਂ ਦੇਖਿਆ ਵੀ ਪੰਜਾਬ ਦੇ ਪਹਿਲਾਂ ਤਾਂ ਸੱਭਿਆਚਾਰ ਦੇਖੋ ਕਿਵੇਂ ਭਗਤ ਸਿੰਘ ਜੀ ਦੀਆਂ ਸਾਡੇ ਤਸਵੀਰਾਂ ਨੇ ਵੀ ਸਾਡੀ ਜਨਰੇਸ਼ਨ ਨੂੰ ਪਤਾ ਲੱਗੇ, ਉਹ ਵੀ ਨਾਲ ਵਿਰਸਾ ਸਾਡਾ, ਚਾਹੇ ਸਾਡੇ ਨਾਲ ਪਿੱਛੇ ਕਿਸਾਨ ਨੇ, ਚਾਹੇ ਸਾਡਾ ਹੋਰ ਜੋ ਵੀ ਸਾਡੇ ਗਿੱਧਾ, ਭੰਗੜਾ, ਹਰ ਚੀਜ਼ ਹੈ ਜਿਹੜੀ ਵਿਰਸਾ ਹੈ ਉਹ ਦਿਖਾਇਆ ਗਿਆ ਵੀ ਇਹ ਇੱਕ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਇਹ ਇੱਕ ਵਾਰ ਰੇਲਵੇ ਸਟੇਸ਼ਨ ਹੁਣ ਜਿਹੜੇ ਬਣ ਗਏ ਆ, ਇਹ ਆਉਣ ਵਾਲੇ 50-50 ਸਾਲ ਤਾਂ ਇਹ ਰਹਿਣੇ ਰਹਿਣੇ। ਤੇ ਇਹਦੇ ਲਈ ਪੈਸੇਂਜਰਸ ਦੀ ਫੈਸਿਲਿਟੀ ਲਈ ਇਸ ਤਰੀਕੇ ਦੇ ਤੁਸੀਂ ਉੱਧਰ ਦੇਖੋਗੇ ਜਿਹੜੀ ਇਹਦੇ ਉੱਤੇ ਲੇਅਰ ਪਏਗੀ, ਜਿੱਥੇ ਵੀ ਆ ਟਰੈਕ ਨੇ, ਟਰੈਕ ਦੇ ਉੱਤੇ ਜਿਹੜਾ ਬਣ